ਅਮਰੀਕਾ ਦੇ ਵਿੱਚ ਸ਼ਟਡਾਊਨ ਦੀ ਧਮਕੀ ਦਿੱਤੀ ਗਈ ਹੈ। ਦਰਅਸਲ ਅਮਰੀਕਾ ਦੇ ਵੱਲੋਂ ਆਪਣਾ ਬਜਟ ਰੱਖਿਆ ਜਾਣਾ ਹੈ। ਅਮਰੀਕਾ ਦੇ ਵਿੱਚ ਜਿਹੜਾ ਵਿੱਤੀ ਸਾਲ ਹੁੰਦਾ ਹੈ, 1 ਅਕਤੂਬਰ ਤੋਂ ਸ਼ੁਰੂ ਹੁੰਦਾ ਹੈ ਤੇ ਜੇਕਰ ਵਿਰੋਧੀ ਧਿਰਾਂ ਬਿੱਲਾਂ ਦੇ ਉੱਤੇ ਸਹਿਮਤ ਨਹੀਂ ਹੁੰਦੀਆਂ ਤਾਂ ਫਿਰ ਕੱਲ ਰਾਤ ਤੋਂ ਸਾਰਾ ਕੰਮ ਬੰਦ ਕਰ ਦਿੱਤਾ ਜਾਵੇਗਾ। 9 ਲੱਖ ਕਰਮਚਾਰੀਆਂ ਨੂੰ ਜ਼ਬਰਦਸਤੀ ਛੁੱਟੀ ਦੇ ਉੱਤੇ ਭੇਜਿਆ ਜਾ ਸਕਦਾ ਹੈ। ਜੇਕਰ ਅਮਰੀਕਾ ਦੇ ਵਿੱਚ ਸ਼ਟਡਾਊਨ ਹੋ ਗਿਆ ਤਾਂ 9 ਲੱਖ ਕਰਮਚਾਰੀ ਆਪਣੀਆਂ ਨੌਕਰੀਆਂ ਥੋੜੇ ਸਮੇਂ ਵਾਸਤੇ ਗਵਾ ਦੇਣਗੇ। ਅਮਰੀਕਾ ਮੰਗਲਵਾਰ ਰਾਤ ਨੂੰ ਫੰਡਿੰਗ ਬਿੱਲ ਤੇ ਵੋਟ ਪਾਉਣ ਵਾਲਾ ਹੈ। ਜੇਕਰ ਬਿੱਲ ਬੁੱਧਵਾਰ ਸਵੇਰੇ 12 ਵਜੇ ਤੱਕ ਪਾਸ ਨਹੀਂ ਹੁੰਦਾ ਤਾਂ ਟਰੰਪ ਦੇ ਦੂਜੇ ਕਾਰਜਕਾਲ 'ਚ ਪਹਿਲੀ ਵਾਰ ਸਰਕਾਰੀ ਫੰਡਿੰਗ ਰੋਕ ਦਿੱਤੀ ਜਾਵੇਗੀ। ਇਸ ਨੂੰ ਸਰਕਾਰੀ ਸ਼ਟਡਾਊਨ ਵਜੋਂ ਜਾਣਿਆ ਜਾਂਦਾ ਹੈ। ਦਰਅਸਲ ਦੋ ਵੱਡੀਆਂ ਅਮਰੀਕੀ ਪਾਰਟੀਆਂ ਡੈਮੋਕ੍ਰੇਟਸ ਅਤੇ ਰਿਪਬਲਿਕਨ ਓਬਾਮਾ ਸਿਹਤ ਸੰਭਾਲ ਸਬਸਿਡੀ ਪ੍ਰੋਗਰਾਮ ਨੂੰ ਲੈ ਕੇ ਆਹਮੋ ਸਾਹਮਣੇ ਨੇ। ਇਸ ਨਾਲ ਸਰਕਾਰੀ ਬੰਦ ਹੋਣ ਨਾਲ ਅਤੇ 9 ਲੱਖ ਕਰਮਚਾਰੀਆਂ ਦੀ ਜ਼ਬਰਦਸਤੀ ਛੁੱਟੀ ਦਾ ਖਤਰਾ ਵੱਧ ਗਿਆ ਹੈ। ਡੈਮੋਕ੍ਰੇਟ ਸਿਹਤ ਸੰਭਾਲ ਸਬਸਿਡੀਆਂ ਵਧਾਉਣਾ ਚਾਹੁੰਦੇ ਨੇ। ਰਿਪਬਲਿਕਨਸ ਨੂੰ ਡਰ ਹੈ ਕਿ ਸਬਸਿਡੀਆਂ ਵਧਾਉਣ ਨਾਲ ਸਰਕਾਰੀ ਖਰਚਿਆਂ ਦੀ ਲੋੜ ਪਵੇਗੀ, ਜਿਸ ਦਾ ਅਸਰ ਹੋਰ ਸਰਕਾਰੀ ਕਾਰਜਾਂ ਤੇ ਪਵੇਗਾ। ਰਾਸ਼ਟਰਪਤੀ ਟਰੰਪ ਅਤੇ ਡੈਮੋਕ੍ਰੈਟਿਕ ਨੇਤਾਵਾਂ ਨੇ ਵਾਈਟ ਹਾਊਸ 'ਚ ਮੁਲਾਕਾਤ ਕਰਕੇ ਸ਼ਟਡਾਊਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਦਾ ਕੋਈ ਨਤੀਜਾ ਨਹੀਂ ਨਿਕਲਿਆ। ਅਮਰੀਕੀ ਵਿੱਤੀ ਸਾਲ ਜਾਂ ਖਰਚ ਸਾਲ 1 ਅਕਤੂਬਰ ਤੋਂ ਸ਼ੁਰੂ ਹੁੰਦਾ ਹੈ। ਇਹ ਅਸਲ 'ਚ ਸਰਕਾਰ ਦਾ ਵਿੱਤੀ ਸਾਲ ਹੁੰਦਾ ਹੈ, ਜਿਸ ਦੌਰਾਨ ਉਹ ਆਪਣੇ ਖਰਚਿਆਂ ਤੇ ਬਜਟ ਦੀ ਯੋਜਨਾ ਬਣਾਉਂਦੀ ਹੈ। ਇਸ ਸਮੇਂ ਦੌਰਾਨ ਸਰਕਾਰ ਇਹ ਫੈਸਲਾ ਕਰਦੀ ਹੈ ਕਿ ਕਿੱਥੇ ਨਿਵੇਸ਼ ਕਰਨਾ ਹੈ, ਜਿਵੇਂ ਫੌਜ, ਸਿਹਤ ਜਾਂ ਫਿਰ ਸਿੱਖਿਆਵਾਂ ਦੇ ਵਿੱਚ। ਜੇਕਰ ਇਸ ਤਾਰੀਖ ਤੱਕ ਨਵਾਂ ਬਜਟ ਪਾਸ ਨਹੀਂ ਹੁੰਦਾ ਤਾਂ ਸਰਕਾਰ ਸ਼ਟਡਾਊਨ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਫੰਡਿੰਗ ਬਿੱਲ ਪਾਸ ਕਰਨ ਤੇ ਇੰਨਾ ਜ਼ੋਰ ਦਿੱਤਾ ਜਾ ਰਿਹਾ ਹੈ। ਡੈਮੋਕ੍ਰੈਟਿਕ ਕਾਂਗਰਸਮੈਨ ਚੱਕ ਸ਼ੂਮਰ ਨੇ ਕਿਹਾ ਹੈ ਕਿ ਫੈਸਲਾ ਹੁਣ ਟਰੰਪ ਤੇ ਨਿਰਭਰ ਕਰਦਾ ਹੈ। ਜੇਕਰ ਉਹ ਸਹਿਮਤ ਹੁੰਦੇ ਨੇ ਤਾਂ ਸ਼ਟਡਾਊਨ ਨੂੰ ਟਾਲਿਆ ਜਾ ਸਕਦਾ ਹੈ। ਇਸ ਦੌਰਾਨ ਡੈਮੋਕ੍ਰੈਟਿਕ ਕਾਂਗਰਸਮੈਨ ਪੀਟਰ ਵੈਲਚ ਨੇ ਕਿਹਾ, ਅਸੀਂ ਇੱਕ ਸਿਹਤ ਸੰਕਟ ਦਾ ਸਾਹਮਣਾ ਕਰ ਰਹੇ ਹਾਂ। ਟਰੰਪ ਨੂੰ ਕਾਂਗਰਸ ਦੇ ਫੈਸਲਿਆਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਪਰ ਸੌਦੇ ਦੀ ਸੰਭਾਵਨਾ ਘੱਟ ਜਾਪਦੀ ਹੈ। ਦੂਜੇ ਪਾਸੇ ਰਿਪਬਲਿਕਨ ਸ਼ੂਮਰ ਤੇ ਫੰਡਿੰਗ ਬਿੱਲ ਨੂੰ ਜ਼ਬਰਦਸਤੀ ਰੋਕਣ ਦਾ ਦੋਸ਼ ਲਗਾ ਰਹੇ ਨੇ। ਰਿਪਬਲਿਕਨ ਕਾਂਗਰਸਮੈਨ ਜੋਸ਼ ਹੌਲੇ ਨੇ ਕਿਹਾ, ਸ਼ਟਡਾਊਨ ਦਾ ਸਿਹਤ ਸਬਸਿਡੀਆਂ ਨਾਲ ਕੀ ਸੰਬੰਧ ਹੈ? ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਸਰਕਾਰ ਨੂੰ ਬੰਦ ਨਹੀਂ ਕਰਨਾ ਚਾਹੀਦਾ। ਇਸ ਦੌਰਾਨ ਕਾਂਗਰਸਮੈਨ ਐਰਿਕ ਸ਼ਮਿਟ ਨੇ ਕਿਹਾ ਕਿ ਸ਼ੂਮਰ ਟਰੰਪ ਦੇ ਨਾਲ ਕੰਮ ਕਰਨ ਤੋਂ ਡਰਦੇ ਨੇ। ਇਸ ਨਾਲ ਅਮਰੀਕੀ ਲੋਕ ਪਰੇਸ਼ਾਨ ਹੋਣਗੇ। ਜੇਕਰ ਅਮਰੀਕਾ 'ਚ ਕੰਮਕਾਰ ਠੱਪ ਹੋ ਜਾਂਦੇ ਨੇ ਤਾਂ ਸਰਕਾਰ ਕੋਲ ਆਪਣੇ ਖਰਚਿਆਂ ਦੇ ਫੰਡ ਨਹੀਂ ਹੋਣਗੇ। ਇਸ ਨਾਲ ਸਰਕਾਰੀ ਖਰਚਿਆਂ ਦੀਆਂ ਰਿਪੀਟ ਇਸ ਨਾਲ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਸਣੇ ਸਾਰੇ ਖਰਚੇ ਰੁਕ ਜਾਣਗੇ। ਸ਼ਟਡਾਊਨ ਲਈ ਅਮਰੀਕੀ ਸਰਕਾਰ ਨੂੰ ਖਰਚਿਆਂ 'ਚ ਕਟੌਤੀ ਕਰਨ ਦੀ ਲੋੜ ਹੁੰਦੀ ਹੈ, ਪਰ ਐਮਰਜੈਂਸੀ ਸੇਵਾਵਾਂ ਜਿਵੇਂ ਕਿ ਡਾਕਟਰੀ ਸੇਵਾਵਾਂ, ਸਰਹੱਦੀ ਸੁਰੱਖਿਆ ਤੇ ਹਵਾਈ ਸੇਵਾਵਾਂ ਚਾਲੂ ਰਹਿੰਦੀਆਂ ਨੇ। ਪਿਛਲੇ 50 ਸਾਲਾਂ 'ਚ ਅਮਰੀਕਾ ਨੇ ਰੁਕੇ ਹੋਏ ਫੰਡਿੰਗ ਬਿੱਲਾਂ ਕਰਕੇ 20 ਵਾਰ ਸ਼ਟਡਾਊਨ ਦਾ ਸਾਹਮਣਾ ਕੀਤਾ ਹੈ। ਟਰੰਪ ਦੇ ਪਿਛਲੇ ਕਾਰਜਕਾਲ ਦੌਰਾਨ ਹੀ ਟਰੰਪ ਨੂੰ 3 ਵਾਰ ਸ਼ਟਡਾਊਨ ਦਾ ਸਾਹਮਣਾ ਕਰਨਾ ਪਿਆ ਸੀ। 2019 ਦਾ ਸ਼ਟਡਾਊਨ ਸਭ ਤੋਂ ਲੰਬਾ ਸੀ, ਜੋ 35 ਦਿਨਾਂ ਤੱਕ ਚੱਲਿਆ ਤੇ ਇਸ ਦੇ ਨਾਲ ਅਮਰੀਕੀ ਅਰਥ ਵਿਵਸਥਾ ਨੂੰ 25,000 ਕਰੋੜ ਰੁਪਏ ਦਾ ਨੁਕਸਾਨ ਹੋਇਆ। ਅਮਰੀਕਾ ਮੰਗਲਵਾਰ ਰਾਤ ਨੂੰ ਫੰਡਿੰਗ ਬਿੱਲ ਤੇ ਵੋਟ ਪਾਉਣ ਵਾਲਾ ਹੈ। ਜੇਕਰ ਬਿੱਲ ਬੁੱਧਵਾਰ ਸਵੇਰੇ 12 ਵਜੇ ਤੱਕ ਪਾਸ ਨਹੀਂ ਹੁੰਦਾ ਤਾਂ ਟਰੰਪ ਦੇ ਦੂਜੇ ਕਾਰਜਕਾਲ 'ਚ ਪਹਿਲੀ ਵਾਰ ਸਰਕਾਰੀ ਫੰਡਿੰਗ ਰੋਕ ਦਿੱਤੀ ਜਾਵੇਗੀ।
ਇਸ ਨੂੰ ਸਰਕਾਰੀ ਸ਼ਟਡਾਊਨ ਵਜੋਂ ਜਾਣਿਆ ਜਾਂਦਾ ਹੈ। ਦਰਅਸਲ ਦੋ ਵੱਡੀਆਂ ਅਮਰੀਕੀ ਪਾਰਟੀਆਂ ਡੈਮੋਕ੍ਰੇਟਸ ਅਤੇ ਰਿਪਬਲਿਕਨ ਓਬਾਮਾ ਸਿਹਤ ਸੰਭਾਲ ਸਬਸਿਡੀ ਪ੍ਰੋਗਰਾਮ ਨੂੰ ਲੈ ਕੇ ਆਹਮੋ ਸਾਹਮਣੇ ਨੇ। ਇਸ ਨਾਲ ਸਰਕਾਰੀ ਬੰਦ ਹੋਣ ਨਾਲ ਅਤੇ 9 ਲੱਖ ਕਰਮਚਾਰੀਆਂ ਦੀ ਜ਼ਬਰਦਸਤੀ ਛੁੱਟੀ ਦਾ ਖਤਰਾ ਵੱਧ ਗਿਆ ਹੈ। ਡੈਮੋਕ੍ਰੇਟ ਸਿਹਤ ਸੰਭਾਲ ਸਬਸਿਡੀਆਂ ਵਧਾਉਣਾ ਚਾਹੁੰਦੇ ਨੇ। ਰਿਪਬਲਿਕਨਸ ਨੂੰ ਡਰ ਹੈ ਕਿ ਸਬਸਿਡੀਆਂ ਵਧਾਉਣ ਨਾਲ ਸਰਕਾਰੀ ਖਰਚਿਆਂ ਦੀ ਲੋੜ ਪਵੇਗੀ, ਜਿਸ ਦਾ ਅਸਰ ਹੋਰ ਸਰਕਾਰੀ ਕਾਰਜਾਂ ਤੇ ਪਵੇਗਾ। ਰਾਸ਼ਟਰਪਤੀ ਟਰੰਪ ਅਤੇ ਡੈਮੋਕ੍ਰੈਟਿਕ ਨੇਤਾਵਾਂ ਨੇ ਵਾਈਟ ਹਾਊਸ 'ਚ ਮੁਲਾਕਾਤ ਕਰਕੇ ਸ਼ਟਡਾਊਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਦਾ ਕੋਈ ਨਤੀਜਾ ਨਹੀਂ ਨਿਕਲਿਆ। ਅਮਰੀਕੀ ਵਿੱਤੀ ਸਾਲ ਜਾਂ ਖਰਚ ਸਾਲ 1 ਅਕਤੂਬਰ ਤੋਂ ਸ਼ੁਰੂ ਹੁੰਦਾ ਹੈ। ਇਹ ਅਸਲ 'ਚ ਸਰਕਾਰ ਦਾ ਵਿੱਤੀ ਸਾਲ ਹੁੰਦਾ ਹੈ, ਜਿਸ ਦੌਰਾਨ ਉਹ ਆਪਣੇ ਖਰਚਿਆਂ ਤੇ ਬਜਟ ਦੀ ਯੋਜਨਾ ਬਣਾਉਂਦੀ ਹੈ। ਇਸ ਸਮੇਂ ਦੌਰਾਨ ਸਰਕਾਰ ਇਹ ਫੈਸਲਾ ਕਰਦੀ ਹੈ ਕਿ ਕਿੱਥੇ ਨਿਵੇਸ਼ ਕਰਨਾ ਹੈ, ਜਿਵੇਂ ਫੌਜ, ਸਿਹਤ ਜਾਂ ਫਿਰ ਸਿੱਖਿਆਵਾਂ ਦੇ ਵਿੱਚ। ਜੇਕਰ ਇਸ ਤਾਰੀਖ ਤੱਕ ਨਵਾਂ ਬਜਟ ਪਾਸ ਨਹੀਂ ਹੁੰਦਾ ਤਾਂ ਸਰਕਾਰ ਸ਼ਟਡਾਊਨ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਫੰਡਿੰਗ ਬਿੱਲ ਪਾਸ ਕਰਨ ਤੇ ਇੰਨਾ ਜ਼ੋਰ ਦਿੱਤਾ ਜਾ ਰਿਹਾ ਹੈ। ਡੈਮੋਕ੍ਰੈਟਿਕ ਕਾਂਗਰਸਮੈਨ ਚੱਕ ਸ਼ੂਮਰ ਨੇ ਕਿਹਾ ਹੈ ਕਿ ਫੈਸਲਾ ਹੁਣ ਟਰੰਪ ਤੇ ਨਿਰਭਰ ਕਰਦਾ ਹੈ। ਜੇਕਰ ਉਹ ਸਹਿਮਤ ਹੁੰਦੇ ਨੇ ਤਾਂ ਸ਼ਟਡਾਊਨ ਨੂੰ ਟਾਲਿਆ ਜਾ ਸਕਦਾ ਹੈ। ਇਸ ਦੌਰਾਨ ਡੈਮੋਕ੍ਰੈਟਿਕ ਕਾਂਗਰਸਮੈਨ ਪੀਟਰ ਵੈਲਚ ਨੇ ਕਿਹਾ, ਅਸੀਂ ਇੱਕ ਸਿਹਤ ਸੰਕਟ ਦਾ ਸਾਹਮਣਾ ਕਰ ਰਹੇ ਹਾਂ। ਟਰੰਪ ਨੂੰ ਕਾਂਗਰਸ ਦੇ ਫੈਸਲਿਆਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਪਰ ਸੌਦੇ ਦੀ ਸੰਭਾਵਨਾ ਘੱਟ ਜਾਪਦੀ ਹੈ। ਦੂਜੇ ਪਾਸੇ ਰਿਪਬਲਿਕਨ ਸ਼ੂਮਰ ਤੇ ਫੰਡਿੰਗ ਬਿੱਲ ਨੂੰ ਜ਼ਬਰਦਸਤੀ ਰੋਕਣ ਦਾ ਦੋਸ਼ ਲਗਾ ਰਹੇ ਨੇ। ਰਿਪਬਲਿਕਨ ਕਾਂਗਰਸਮੈਨ ਜੋਸ਼ ਹੌਲੇ ਨੇ ਕਿਹਾ, ਸ਼ਟਡਾਊਨ ਦਾ ਸਿਹਤ ਸਬਸਿਡੀਆਂ ਨਾਲ ਕੀ ਸੰਬੰਧ ਹੈ? ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਸਰਕਾਰ ਨੂੰ ਬੰਦ ਨਹੀਂ ਕਰਨਾ ਚਾਹੀਦਾ। ਇਸ ਦੌਰਾਨ ਕਾਂਗਰਸਮੈਨ ਐਰਿਕ ਸ਼ਮਿਟ ਨੇ ਕਿਹਾ ਕਿ ਸ਼ੂਮਰ ਟਰੰਪ ਦੇ ਨਾਲ ਕੰਮ ਕਰਨ ਤੋਂ ਡਰਦੇ ਨੇ। ਇਸ ਨਾਲ ਅਮਰੀਕੀ ਲੋਕ ਪਰੇਸ਼ਾਨ ਹੋਣਗੇ। ਜੇਕਰ ਅਮਰੀਕਾ 'ਚ ਕੰਮਕਾਰ ਠੱਪ ਹੋ ਜਾਂਦੇ ਨੇ ਤਾਂ ਸਰਕਾਰ ਕੋਲ ਆਪਣੇ ਖਰਚਿਆਂ ਦੇ ਫੰਡ ਨਹੀਂ ਹੋਣਗੇ। ਇਸ ਨਾਲ ਸਰਕਾਰੀ ਖਰਚਿਆਂ ਦੀਆਂ ਰਿਪੀਟ ਇਸ ਨਾਲ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਸਣੇ ਸਾਰੇ ਖਰਚੇ ਰੁਕ ਜਾਣਗੇ। ਸ਼ਟਡਾਊਨ ਲਈ ਅਮਰੀਕੀ ਸਰਕਾਰ ਨੂੰ ਖਰਚਿਆਂ 'ਚ ਕਟੌਤੀ ਕਰਨ ਦੀ ਲੋੜ ਹੁੰਦੀ ਹੈ, ਪਰ ਐਮਰਜੈਂਸੀ ਸੇਵਾਵਾਂ ਜਿਵੇਂ ਕਿ ਡਾਕਟਰੀ ਸੇਵਾਵਾਂ, ਸਰਹੱਦੀ ਸੁਰੱਖਿਆ ਤੇ ਹਵਾਈ ਸੇਵਾਵਾਂ ਚਾਲੂ ਰਹਿੰਦੀਆਂ ਨੇ। ਪਿਛਲੇ 50 ਸਾਲਾਂ 'ਚ ਅਮਰੀਕਾ ਨੇ ਰੁਕੇ ਹੋਏ ਫੰਡਿੰਗ ਬਿੱਲਾਂ ਕਰਕੇ 20 ਵਾਰ ਸ਼ਟਡਾਊਨ ਦਾ ਸਾਹਮਣਾ ਕੀਤਾ ਹੈ। ਟਰੰਪ ਦੇ ਪਿਛਲੇ ਕਾਰਜਕਾਲ ਦੌਰਾਨ ਹੀ ਟਰੰਪ ਨੂੰ 3 ਵਾਰ ਸ਼ਟਡਾਊਨ ਦਾ ਸਾਹਮਣਾ ਕਰਨਾ ਪਿਆ ਸੀ। 2019 ਦਾ ਸ਼ਟਡਾਊਨ ਸਭ ਤੋਂ ਲੰਬਾ ਸੀ, ਜੋ 35 ਦਿਨਾਂ ਤੱਕ ਚੱਲਿਆ ਤੇ ਇਸ ਦੇ ਨਾਲ ਅਮਰੀਕੀ ਅਰਥ ਵਿਵਸਥਾ ਨੂੰ 25,000 ਕਰੋੜ ਰੁਪਏ ਦਾ ਨੁਕਸਾਨ ਹੋਇਆ। ਅਮਰੀਕਾ ਮੰਗਲਵਾਰ ਰਾਤ ਨੂੰ ਫੰਡਿੰਗ ਬਿੱਲ ਤੇ ਵੋਟ ਪਾਉਣ ਵਾਲਾ ਹੈ। ਜੇਕਰ ਬਿੱਲ ਬੁੱਧਵਾਰ ਸਵੇਰੇ 12 ਵਜੇ ਤੱਕ ਪਾਸ ਨਹੀਂ ਹੁੰਦਾ ਤਾਂ ਟਰੰਪ ਦੇ ਦੂਜੇ ਕਾਰਜਕਾਲ 'ਚ ਪਹਿਲੀ ਵਾਰ ਸਰਕਾਰੀ ਫੰਡਿੰਗ ਰੋਕ ਦਿੱਤੀ ਜਾਵੇਗੀ। ਇਸ ਨੂੰ ਸਰਕਾਰੀ ਸ਼ਟਡਾਊਨ ਵਜੋਂ ਜਾਣਿਆ ਜਾਂਦਾ ਹੈ। ਦਰਅਸਲ ਦੋ ਵੱਡੀਆਂ ਅਮਰੀਕੀ ਪਾਰਟੀਆਂ ਡੈਮੋਕ੍ਰੇਟਸ ਅਤੇ ਰਿਪਬਲਿਕਨ ਓਬਾਮਾ ਸਿਹਤ ਸੰਭਾਲ ਸਬਸਿਡੀ ਪ੍ਰੋਗਰਾਮ ਨੂੰ ਲੈ ਕੇ ਆਹਮੋ ਸਾਹਮਣੇ ਨੇ। ਇਸ ਨਾਲ ਸਰਕਾਰੀ ਬੰਦ ਹੋਣ ਨਾਲ ਅਤੇ 9 ਲੱਖ ਕਰਮਚਾਰੀਆਂ ਦੀ ਜ਼ਬਰਦਸਤੀ ਛੁੱਟੀ ਦਾ ਖਤਰਾ ਵੱਧ ਗਿਆ ਹੈ। ਡੈਮੋਕ੍ਰੇਟ ਸਿਹਤ ਸੰਭਾਲ ਸਬਸਿਡੀਆਂ ਵਧਾਉਣਾ ਚਾਹੁੰਦੇ ਨੇ। ਰਿਪਬਲਿਕਨਸ ਨੂੰ ਡਰ ਹੈ ਕਿ ਸਬਸਿਡੀਆਂ ਵਧਾਉਣ ਨਾਲ ਸਰਕਾਰੀ ਖਰਚਿਆਂ ਦੀ ਲੋੜ ਪਵੇਗੀ, ਜਿਸ ਦਾ ਅਸਰ ਹੋਰ ਸਰਕਾਰੀ ਕਾਰਜਾਂ ਤੇ ਪਵੇਗਾ।
ਰਾਸ਼ਟਰਪਤੀ ਟਰੰਪ ਅਤੇ ਡੈਮੋਕ੍ਰੈਟਿਕ ਨੇਤਾਵਾਂ ਨੇ ਵਾਈਟ ਹਾਊਸ 'ਚ ਮੁਲਾਕਾਤ ਕਰਕੇ ਸ਼ਟਡਾਊਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸ ਦਾ ਕੋਈ ਨਤੀਜਾ ਨਹੀਂ ਨਿਕਲਿਆ। ਅਮਰੀਕੀ ਵਿੱਤੀ ਸਾਲ ਜਾਂ ਖਰਚ ਸਾਲ 1 ਅਕਤੂਬਰ ਤੋਂ ਸ਼ੁਰੂ ਹੁੰਦਾ ਹੈ। ਇਹ ਅਸਲ 'ਚ ਸਰਕਾਰ ਦਾ ਵਿੱਤੀ ਸਾਲ ਹੁੰਦਾ ਹੈ, ਜਿਸ ਦੌਰਾਨ ਉਹ ਆਪਣੇ ਖਰਚਿਆਂ ਤੇ ਬਜਟ ਦੀ ਯੋਜਨਾ ਬਣਾਉਂਦੀ ਹੈ। ਇਸ ਸਮੇਂ ਦੌਰਾਨ ਸਰਕਾਰ ਇਹ ਫੈਸਲਾ ਕਰਦੀ ਹੈ ਕਿ ਕਿੱਥੇ ਨਿਵੇਸ਼ ਕਰਨਾ ਹੈ, ਜਿਵੇਂ ਫੌਜ, ਸਿਹਤ ਜਾਂ ਫਿਰ ਸਿੱਖਿਆਵਾਂ ਦੇ ਵਿੱਚ। ਜੇਕਰ ਇਸ ਤਾਰੀਖ ਤੱਕ ਨਵਾਂ ਬਜਟ ਪਾਸ ਨਹੀਂ ਹੁੰਦਾ ਤਾਂ ਸਰਕਾਰ ਸ਼ਟਡਾਊਨ ਹੋ ਸਕਦੀ ਹੈ। ਇਹੀ ਕਾਰਨ ਹੈ ਕਿ ਫੰਡਿੰਗ ਬਿੱਲ ਪਾਸ ਕਰਨ ਤੇ ਇੰਨਾ ਜ਼ੋਰ ਦਿੱਤਾ ਜਾ ਰਿਹਾ ਹੈ। ਡੈਮੋਕ੍ਰੈਟਿਕ ਕਾਂਗਰਸਮੈਨ ਚੱਕ ਸ਼ੂਮਰ ਨੇ ਕਿਹਾ ਹੈ ਕਿ ਫੈਸਲਾ ਹੁਣ ਟਰੰਪ ਤੇ ਨਿਰਭਰ ਕਰਦਾ ਹੈ। ਜੇਕਰ ਉਹ ਸਹਿਮਤ ਹੁੰਦੇ ਨੇ ਤਾਂ ਸ਼ਟਡਾਊਨ ਨੂੰ ਟਾਲਿਆ ਜਾ ਸਕਦਾ ਹੈ। ਇਸ ਦੌਰਾਨ ਡੈਮੋਕ੍ਰੈਟਿਕ ਕਾਂਗਰਸਮੈਨ ਪੀਟਰ ਵੈਲਚ ਨੇ ਕਿਹਾ, ਅਸੀਂ ਇੱਕ ਸਿਹਤ ਸੰਕਟ ਦਾ ਸਾਹਮਣਾ ਕਰ ਰਹੇ ਹਾਂ। ਟਰੰਪ ਨੂੰ ਕਾਂਗਰਸ ਦੇ ਫੈਸਲਿਆਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਪਰ ਸੌਦੇ ਦੀ ਸੰਭਾਵਨਾ ਘੱਟ ਜਾਪਦੀ ਹੈ। ਦੂਜੇ ਪਾਸੇ ਰਿਪਬਲਿਕਨ ਸ਼ੂਮਰ ਤੇ ਫੰਡਿੰਗ ਬਿੱਲ ਨੂੰ ਜ਼ਬਰਦਸਤੀ ਰੋਕਣ ਦਾ ਦੋਸ਼ ਲਗਾ ਰਹੇ ਨੇ। ਰਿਪਬਲਿਕਨ ਕਾਂਗਰਸਮੈਨ ਜੋਸ਼ ਹੌਲੇ ਨੇ ਕਿਹਾ, ਸ਼ਟਡਾਊਨ ਦਾ ਸਿਹਤ ਸਬਸਿਡੀਆਂ ਨਾਲ ਕੀ ਸੰਬੰਧ ਹੈ? ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਸਰਕਾਰ ਨੂੰ ਬੰਦ ਨਹੀਂ ਕਰਨਾ ਚਾਹੀਦਾ। ਇਸ ਦੌਰਾਨ ਕਾਂਗਰਸਮੈਨ ਐਰਿਕ ਸ਼ਮਿਟ ਨੇ ਕਿਹਾ ਕਿ ਸ਼ੂਮਰ ਟਰੰਪ ਦੇ ਨਾਲ ਕੰਮ ਕਰਨ ਤੋਂ ਡਰਦੇ ਨੇ। ਇਸ ਨਾਲ ਅਮਰੀਕੀ ਲੋਕ ਪਰੇਸ਼ਾਨ ਹੋਣਗੇ। ਜੇਕਰ ਅਮਰੀਕਾ 'ਚ ਕੰਮਕਾਰ ਠੱਪ ਹੋ ਜਾਂਦੇ ਨੇ ਤਾਂ ਸਰਕਾਰ ਕੋਲ ਆਪਣੇ ਖਰਚਿਆਂ ਦੇ ਫੰਡ ਨਹੀਂ ਹੋਣਗੇ। ਇਸ ਨਾਲ ਸਰਕਾਰੀ ਖਰਚਿਆਂ ਦੀਆਂ ਰਿਪੀਟ ਇਸ ਨਾਲ ਸਰਕਾਰੀ ਕਰਮਚਾਰੀਆਂ ਦੀਆਂ ਤਨਖਾਹਾਂ ਸਣੇ ਸਾਰੇ ਖਰਚੇ ਰੁਕ ਜਾਣਗੇ। ਸ਼ਟਡਾਊਨ ਲਈ ਅਮਰੀਕੀ ਸਰਕਾਰ ਨੂੰ ਖਰਚਿਆਂ 'ਚ ਕਟੌਤੀ ਕਰਨ ਦੀ ਲੋੜ ਹੁੰਦੀ ਹੈ, ਪਰ ਐਮਰਜੈਂਸੀ ਸੇਵਾਵਾਂ ਜਿਵੇਂ ਕਿ ਡਾਕਟਰੀ ਸੇਵਾਵਾਂ, ਸਰਹੱਦੀ ਸੁਰੱਖਿਆ ਤੇ ਹਵਾਈ ਸੇਵਾਵਾਂ ਚਾਲੂ ਰਹਿੰਦੀਆਂ ਨੇ। ਪਿਛਲੇ 50 ਸਾਲਾਂ 'ਚ ਅਮਰੀਕਾ ਨੇ ਰੁਕੇ ਹੋਏ ਫੰਡਿੰਗ ਬਿੱਲਾਂ ਕਰਕੇ 20 ਵਾਰ ਸ਼ਟਡਾਊਨ ਦਾ ਸਾਹਮਣਾ ਕੀਤਾ ਹੈ। ਟਰੰਪ ਦੇ ਪਿਛਲੇ ਕਾਰਜਕਾਲ ਦੌਰਾਨ ਹੀ ਟਰੰਪ ਨੂੰ 3 ਵਾਰ ਸ਼ਟਡਾਊਨ ਦਾ ਸਾਹਮਣਾ ਕਰਨਾ ਪਿਆ ਸੀ। 2019 ਦਾ ਸ਼ਟਡਾਊਨ ਸਭ ਤੋਂ ਲੰਬਾ ਸੀ, ਜੋ 35 ਦਿਨਾਂ ਤੱਕ ਚੱਲਿਆ ਤੇ ਇਸ ਦੇ ਨਾਲ ਅਮਰੀਕੀ ਅਰਥ ਵਿਵਸਥਾ ਨੂੰ 25,000 ਕਰੋੜ ਰੁਪਏ ਦਾ ਨੁਕਸਾਨ ਹੋਇਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।